ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ Guru Nanak cloth house Maisar khana ਤੇ ਤੁਹਾਡਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਕੋਟਨ ਸ਼ਿਮਰ ਦੀ ਫੇਰ ਤੋਂ ਦੁਬਾਰਾ ਤੋਂ ਵੀਡੀਓ ਲੈ ਕੇ ਆਏ ਆ। ਤੇ ਆਪਣੇ ਕੋਲੇ ਜਿਹੜੇ ਪ੍ਰਿੰਟ ਹੈਗੇ ਨੇ, ਉਹ ਬਹੁਤ ਹੀ ਸੋਹਣੇ ਨੇ, ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਆਪਣੇ ਕੋਲੇ ਆਏ ਨੇ ਤੇ ਕੱਪੜਾ ਜਿਹੜਾ ਹੈਗਾ ਇਹ ਬਹੁਤ ਹੀ ਸੋਹਣਾ ਹੈ। ਪਹਿਲਾਂ ਵਾਲੀ ਵੀਡੀਓ ਵਾਂਗੂ ਸੇਮ ਹੀ ਸੇਮ ਸਟੱਫ ਹੈ, ਪ੍ਰਿੰਟਾਂ ਦਾ ਫਰਕ ਹੈ। ਪ੍ਰਿੰਟ ਬਹੁਤ ਸੋਹਣੇ ਨੇ। ਸ਼ੈਡੋ ਪ੍ਰਿੰਟ ਦੀ ਸਲਵਾਰ 2.5-2.5 ਮੀਟਰ ਦੀ ਕੱਟ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ। ਕਲਰ ਬੜੇ ਪਿਆਰੇ ਆਏ ਨੇ। ਤੁਹਾਨੂੰ ਇੱਕ ਸੂਟ ਲਓਗੇ 650 ਦਾ ਪਊਗਾ, ਦੋ ਸੂਟ ਲਓਗੇ 1300 ਦੇ ਪੈਣਗੇ। ਜੇ ਤੁਸੀਂ ਦੋ ਸੂਟ ਸਾਡੇ ਕੋਲੋਂ ਬਾਈ ਕਰਦੇ ਹੋ ਤਾਂ ਤੁਹਾਨੂੰ ਸ਼ਿਪ ਫ੍ਰੀ ਆਲ ਇੰਡੀਆ, ਤੁਸੀਂ ਕਿਤੇ ਮਰਜ਼ੀ ਮੰਗਾ ਸਕਦੇ ਹੋ। ਤੇ ਮੈਂ ਤੁਹਾਨੂੰ ਕਲਰ ਦਿਖਾਉਣੀ ਆ, ਤੁਸੀਂ ਕਲਰ ਚੈੱਕ ਕਰੀਏ। ਪਹਿਲਾ ਕਲਰ ਫਰੋਜੀ ਦੇ ਵਿੱਚ ਸੀਗਾ, ਬਹੁਤ ਹੀ ਸੋਹਣਾ। ਤੇ ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਮਹਿੰਦੀ ਟੋਨ ਦੇ ਵਿੱਚ ਕਲਰ ਆਇਆ। ਤੁਸੀਂ ਦੇਖ ਸਕਦੇ ਹੋ ਗ੍ਰੇਸ ਬਹੁਤ ਜ਼ਿਆਦਾ ਹੈ ਸੂਟ ਦੀ। 2.5-2.5 ਮੀਟਰ ਦੀ ਕੱਟ ਦੇ ਵਿੱਚ ਹੈ। ਕੱਪੜਾ ਬਹੁਤ ਹੀ ਫੀਲਿੰਗ ਵਾਲਾ, ਬਹੁਤ ਸੋਹਣਾ ਕੱਪੜਾ ਹੈ ਤੇ ਕਲਰ ਸਾਰੇ ਬਹੁਤ ਸੋਹਣੇ ਹੈ। ਇੱਕ ਸੂਟ ਤੇ ਤੁਹਾਨੂੰ 50 ਰੁਪਏ ਐਕਸਟਰਾ ਤੋਂ ਚਾਰਜ ਲੱਗੂਗਾ। ਜੇ ਤੁਸੀਂ ਸਾਡੇ ਕੋਲੋਂ ਦੋ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਆਪਾਂ ਜਿਹੜੀ ਸ਼ਿਪ ਹੈਗੀ ਹੈ ਫ੍ਰੀ ਹੈ, ਤੁਸੀਂ ਕਿਤੇ ਮਰਜ਼ੀ ਬੈਠ ਕੇ ਮੰਗਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਇਹ ਸਾਰੇ, ਵਿਦਆਊਟ ਦੁਪੱਟਾ ਨੇ, ਦੁਪੱਟਾ ਇਹਨਾਂ ਦੇ ਕਿਸੇ ਵੀ ਸੂਟ ਦੇ ਨਾਲ ਤੁਹਾਨੂੰ ਨਹੀਂ ਮਿਲੂਗਾ। ਆਹ ਲਓ ਜੀ, ਕਲਰ ਬੜੇ ਪਿਆਰੇ ਨੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਸਾਡੇ ਕੋਲੋਂ ਸੂਟ ਬੁੱਕ ਕਰ ਸਕਦੇ ਹੋ। ਤੇ ਆਹ ਲਓ ਜੀ, ਅਗਲਾ ਕਲਰ ਜਿਹੜਾ ਆਪਣੇ ਕੋਲੇ ਆਇਆ ਹੈ, ਇਹ ਵਾਲਾ ਕਲਰ ਬਹੁਤ ਹੀ ਸੋਹਣਾ ਹੈ। ਇਹ ਤੁਸੀਂ ਰਾਜੇ ਰਾਣੀ ਦੇ ਵਿੱਚ ਲੈ ਸਕਦੇ ਹੋਗੇ। ਇਹ ਕਲਰ ਅੱਜ ਕੱਲ ਫੇਮਸ ਜਿਹੜਾ ਡਿਜ਼ਾਈਨ ਹੈ, ਫੇਮਸ ਡਿਜ਼ਾਈਨ ਹੈ ਇਹ। ਤੇ ਮਹਿਰੂਨ ਕਲਰ ਦੇ ਵਿੱਚ ਹੈ, ਬਹੁਤ ਸੋਹਣੇ ਕਲਰ ਨੇ। 2.5-2.5 ਮੀਟਰ ਦੀ ਕੱਟ ਦੇ ਵਿੱਚ ਰਹਿਣਗੇ। ਸ਼ੈਡੋ ਪ੍ਰਿੰਟ ਦੀਆਂ ਸਲਵਾਰਾਂ ਦੇ ਨਾਲ ਤੁਹਾਨੂੰ ਸੂਟ ਮਿਲਣਗੇ। ਸਿਰਫ ਰੇਂਜ ਇੱਕ ਸੂਟ ਦੀ ਰਹੂਗੀ 650 ਰੁਪਿਆ। ਦੋ ਸੂਟ ਤੁਸੀਂ ਬਾਏ ਕਰੋਗੇ 1300 ਰੁਪਏ ਦੇ ਪੈਣਗੇ, ਸ਼ਿਪ ਫ੍ਰੀ ਦੇ ਨਾਲ ਮਿਲਣਗੇ। ਘਰ ਬੈਠ ਕੇ ਤੁਸੀਂ ਬਾਏ ਕਰ ਸਕਦੇ ਹੋ। ਆਹ ਲਓ ਜੀ, ਕਲਰ ਚੈੱਕ ਕਰੀਏ, ਸਕਰੀਨਸ਼ਾਟ ਲਈਏ, ਇਸੇ ਨੰਬਰ ਤੇ ਤੁਸੀਂ ਸਾਡਾ WhatsApp ਚੱਲਦਾ ਤੇ ਸਾਨੂੰ ਭੇਜ ਕੇ ਬੁੱਕ ਕਰ ਸਕਦੇ ਹੋ ਸੂਟ। ਆਹ ਲਓ ਜੀ, ਬਲੈਕ ਵਾਲਾ ਕਲਰ ਆ ਗਿਆ, ਕਲਰ ਸਾਰੇ ਸੋਹਣੇ ਆ। ਇਸ ਤੋਂ ਬਾਅਦ ਆਪਣਾ ਇਹ ਵਾਲਾ ਕਲਰ ਆ ਗਿਆ ਮਹਿੰਦੀ ਟੋਨ ਦੇ ਵਿੱਚ। ਕੱਪੜਾ ਸਾਰਾ ਕੋਟਨ ਸ਼ਿਮਰ ਦਾ ਜਿਹੜਾ ਇਹ ਸੂਟ ਹੈ, ਸਾਰਾ ਬਿਨ ਲੋਨ ਤੋਂ, ਬਿਨ ਲਾਈਨਿੰਗ ਤੋਂ ਬਣੂਗਾ। ਤੇ ਤੁਸੀਂ ਆਪਣੀ ਵੀਡੀਓ ਜੇ ਫਸਟ ਟਾਈਮ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸੋਹਣਾ ਜਿਹਾ ਕਮੈਂਟ ਜਾਂਦੇ ਜਾਂਦੇ ਕਰਕੇ ਜਾਇਓ, ਕਿਉਂਕਿ ਆਪਾਂ ਬੜੀ ਮਿਹਨਤ ਨਾਲ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਹਾਂ। ਧੰਨਵਾਦ ਜੀ। ਲਾਈਕ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਆਪਣੀ ਰਾਏ ਦੇਣੀ। ਧੰਨਵਾਦ, ਸਤਿ ਸ਼੍ਰੀ ਅਕਾਲ।